ਸਟਾਰਟ ਕਰਨੀ ਹੈ।
ਦੁਬਾਰਾ ਕਰੋ ਜੀ, ਦੁਬਾਰਾ ਪਹਿਲਾਂ ਬਾਈ ਯਾਰ। ਹਾਂਜੀ,
ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਅਸੀਂ ਬਾਈ ਹਜ਼ਾਰ ਜਿਹੜੀ ਫੁੱਟ ਪਾਈਪ ਹੈ, ਉਹਦਾ ਇੱਥੋਂ ਸਟਾਰਟ ਪੁਆਇੰਟ ਤੋਂ ਅਸੀਂ ਅੱਜ ਉਦਘਾਟਨ ਕੀਤਾ ਹੈ। ਇਹ ਸਾਰੀ ਫੁੱਲੂ ਵਾਲੇ ਤੱਕ ਦੇ, ਜਦੋਂ ਅਸੀਂ ਮੱਲ ਸਿੰਘ ਜਾਂਦੇ ਹਾਂ, ਗਡਾਊਨ ਨੇ ਉੱਥੇ, ਸਾਧੂ ਸਾਡੇ ਸਾਧੂ ਪੱਤੀ ਵਾਲੇ ਜਿੰਨੇ ਵੀ ਕਿਸਾਨ ਨੇ ਉੱਥੇ ਜਾ ਕੇ ਵਸ ਗਏ ਸੀ। ਜ਼ਮੀਨ ਉੱਥੇ ਸੀਗੀ ਆਨੰਦਪੁਰ ਤੱਕ, ਅਤੇ ਪਾਣੀ ਉਹਨਾਂ ਨੂੰ ਮਿਲਦਾ ਨਹੀਂ ਸੀ। ਪਹਿਲਾਂ ਪਾਣੀ ਮਿਲਦਾ ਸੀ। ਮੈਂ ਵੀ ਇੱਕ ਵਾਰੀ ਜ਼ਮੀਨ ਠੇਕੇ 'ਤੇ ਲਈ ਸੀ, ਮੈਂ ਵੀ ਜਾਂਦਾ ਸੀ, ਮੈਂ ਲਾਉਂਦਾ ਰਿਹਾ ਉੱਥੇ ਪਾਣੀ। ਸੋ ਉੱਥੇ ਪਾਣੀ ਮਿਲਦਾ ਸੀ। ਹੁਣ ਵੱਡੀ ਪੱਧਰ 'ਤੇ ਘਿਓ ਵਰਗਾ ਪਾਣੀ ਹੈ, ਇਹ ਤੋਂ ਵਾਂਝੇ ਹੋ ਰਹੇ ਸੀ। ਸੋ ਅੱਜ ਕੈਨਾਲ ਡਿਪਾਰਟਮੈਂਟ, ਸਿੰਚਾਈ ਵਿਭਾਗ ਦੇ ਡਿਪਾਰਟਮੈਂਟ ਦੇ ਸਰਦਾਰ ਗੁਰਜੀਤ ਸਿੰਘ ਐਸ ਡੀ ਓ ਸਾਹਿਬ ਨੇ ਅਤੇ ਇਹਨਾਂ ਦੀ ਅਤੇ ਸਾਰਿਆਂ ਕਿਸਾਨਾਂ ਦੀ ਆਪਦੀ ਹਿੰਮਤ ਕਰਕੇ ਅਸੀਂ ਉਹਨਾਂ ਦਾ ਅਪਰੋਚ ਕੀਤਾ, ਉਹ ਪਾਸ ਹੋ ਚੁੱਕੀ ਹੈ। ਅਤੇ ਇਹ ਬਾਈ ਹਜ਼ਾਰ ਜਿਹੜੀ ਫੁੱਟ ਕਰਨ ਉੱਥੇ ਪਾਈਪ ਪੈਣੀ ਹੈ ਨਹਿਰੀ ਪਾਣੀ ਦੀ, ਅਤੇ ਲਗਭਗ ਸਾਰੇ ਕਿਸਾਨਾਂ ਦਾ ਜਿਹੜਾ ਪਾਣੀ ਹੈ ਉਹ ਜਿਹੜਾ ਹੈਗਾ ਉਹ ਉਹਨੂੰ ਮਿਲੂਗਾ। ਹੁਣ ਇਹ ਘਿਓ ਵਰਗਾ ਪਾਣੀ ਹੈ ਜ਼ਮੀਨ ਦਾ। ਸਾਡੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਇਹ ਆ ਕਾਫੀ ਵਾਰੀ ਕਹਿ ਚੁੱਕੇ ਹਾਂ ਵੀ ਅਸੀਂ ਸਿੰਚਾਈ ਪਾਣੀ ਦਾ ਹਰੇਕ ਟੇਲ ਤੱਕ ਜਾਂ ਵੱਧ ਤੋਂ ਵੱਧ ਸਿੰਚਾਈ ਦੇ ਅਸੀਂ ਜਿਹੜਾ ਹੈਗਾ ਥੱਲੋਂ ਪਾਣੀ ਕੱਢਣ ਰੋਕਾਂਗੇ, ਜਿਹੜਾ ਧਰਤੀ ਤੋਂ ਪਾਣੀ ਨਿਕਲਦਾ, ਜੇ ਕਿ ਸਾਡਾ ਜਿਹੜਾ ਹੇਠਲਾ ਪਾਣੀ ਖਰਾਬ ਹੋ ਚੁੱਕਿਆ, ਬਹੁਤ ਥੱਲੇ ਜਾ ਚੁੱਕਿਆ। ਇਹਦਾ ਇੱਕੋ ਹੀ ਹੱਲ ਸੀ ਕਿ ਅਸੀਂ ਸਿੰਚਾਈ ਪਾਣੀ ਨੂੰ ਵੱਧ ਤੋਂ ਵੱਧ ਖੇਤਾਂ ਤੱਕ ਪਹੁੰਚਾਈਏ। ਉਹਦਾ ਅਸੀਂ ਵੱਖ ਵੱਖ ਥਾਵਾਂ 'ਤੇ ਪਹੁੰਚਾ ਚੁੱਕੇ ਹਾਂ। ਬੁਢਲਾਡੇ ਬਲਾਕ ਦੇ ਦੋ ਸੌ ਸਤਵੰਜਾ ਮੋਘੇ ਪਾਸ ਹੋ ਗਏ, ਜਿਹਦੇ ਵਿੱਚੋਂ ਇੱਕ ਸੌ ਪੱਚੀ ਮੋਘਿਆਂ ਦੀ ਜਿਹੜਾ ਪਾਣੀ ਹੈ ਸਿੰਚਾ ਅਸੀਂ ਮੈਂ ਉਦਘਾਟਨ ਕਰ ਚੁੱਕੇ ਹਾਂ, ਪਾ ਚੁੱਕੇ ਹਾਂ ਅਸੀਂ। ਅੱਜ ਵੀ ਮੈਂ ਪਿੰਡ ਰੰਗੜਿਆਲ ਦੇ ਵਿੱਚ ਇੱਕ ਮੋਘੇ ਦਾ ਮੈਂ ਉਦਘਾਟਨ ਕਰਕੇ ਆਇਆ। ਇਸ ਤਰ੍ਹਾਂ ਮਤਲਬ ਹੋਰ ਦੂਜਾ ਮੋਘਾ ਅਸੀਂ ਮੈਂ ਉੱਥੇ ਗਿਆ ਸੀਗਾ ਅਕਬਰ ਖੜਾਲ, ਉੱਥੇ ਵੀ ਇੱਕ ਉਦਘਾਟਨ ਕਰਕੇ ਆਇਆ। ਸੋ ਸਾਨੂੰ ਆਸ ਹੈ ਕਿ ਅਸੀਂ ਦੋ ਸਾਲ ਦੇ ਸਰਕਾਰ ਦੇ ਪੰਜ ਸਾਲ ਦੇ ਵਿੱਚ ਵਿੱਚ ਬੁਢਲਾਡੇ ਹਲਕੇ ਦੇ ਸਾਰੇ ਮੋਘਿਆਂ ਦੇ ਵਿੱਚ ਪਾਈਪਾਂ ਪਾ ਕੇ ਅੰਡਰਗਰਾਊਂਡ ਅਸੀਂ ਹਰੇਕ ਕਿਸਾਨ ਦੀ ਥਾਂ 'ਤੇ ਜਿੱਥੇ ਛੇ ਛੇ ਮਤਲਬ ਲਗਭਗ ਛੇ ਕਿਲੋਮੀਟਰ ਤੱਕ ਜੇ ਪਾਣੀ ਨਹੀਂ ਮਿਲਿਆ ਸੀ, ਪੈਂਤੀ ਪੈਂਤੀ ਸਾਲਾਂ ਬਾਅਦ ਬਹੁਤ ਕਿਸਾਨਾਂ ਨੂੰ ਪਾਣੀ ਮਿਲਿਆ, ਨਹਿਰੀ ਪਾਣੀ। ਇਹ ਮੱਲ ਸਿੰਘ ਦੀ ਉਦਾਹਰਨ ਹੈ, ਛੀਨਾ ਦੀ ਉਦਾਹਰਨ ਹੈ, ਮੰਦਰਾਂ ਦੀ ਉਦਾਹਰਨ ਹੈ। ਸੋ ਅੱਜ ਅਸੀਂ ਇਹ ਵੀ ਇਹ ਪਾਣੀ ਕਾਫੀ ਚਿਰ ਹੋ ਗਿਆ ਤੋਂ ਵਾਂਝੇ ਸੀ ਪਾਣੀ ਤੋਂ, ਨਹਿਰੀ ਪਾਣੀ ਤੋਂ।
ਵੀਹ ਪੱਚੀ ਸਾਲ ਹੋ ਗਏ।
ਅੱਜ ਪਾਈਪ ਪਾ ਕੇ ਇਹ ਉਹਨਾਂ ਕਿਸਾਨਾਂ ਨੂੰ ਪਾਣੀ ਦੀ ਜਿਹੜੀ ਸਿੰਚਾਈ ਦੀ ਸਹੂਲਤ ਹੈ ਉਹ ਪ੍ਰਵਾਨ ਕੀਤੀ ਹੈ। ਇਸ ਕਰਕੇ ਮੈਂ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਸਾਡੇ ਸਿੰਚਾਈ ਮੰਤਰੀ ਦਾ ਅਤੇ ਡਿਪਾਰਟਮੈਂਟ ਦਾ ਬਹੁਤ ਧੰਨਵਾਦੀ ਹਾਂ।
ਕਿੰਨਾ ਖਰਚਾ ਹੋਊ ਸਰ ਇਸ ਪਾਈਪਲਾਈਨ ਤੇ?
ਹਾਂਜੀ, ਕਿੰਨਾ ਇਹਦਾ ਖਰਚਾ ਹੋਣਾ?
ਪੌਣੇ ਤਿੰਨ ਕਰੋੜ ਰੁਪਏ।
ਪੌਣੇ ਤਿੰਨ ਕਰੋੜ ਜੀ। ਸਾਡੇ ਐਸ ਡੀ ਸਾਹਿਬ ਨਾਲ ਨੇ, ਪੌਣੇ ਤਿੰਨ ਕਰੋੜ ਠੇਕਾ ਹੋਇਆ ਤੇ ਠੇਕੇਦਾਰ ਵੀ ਨਾਲ ਬੈਠੇ ਨੇ। ਸੋ ਜਨ
ਇਹ ਕਿੰਨੇ ਦਿਨਾਂ ਚ ਮੁਕੰਮਲ ਹੋ ਜਾਏਗੀ ਸਰ?
ਇਹ ਕਰੀਬ ਕਰੀਬ ਜੀ ਦੋ ਢਾਈ ਮਹੀਨਿਆਂ ਦੇ ਵਿੱਚ ਕੰਪਲੀਟ ਹੋ ਜਾਊ।
ਹਾਂ, ਤਿੰਨ ਮਹੀਨਿਆਂ ਤੱਕ ਪ੍ਰੋਜੈਕਟ ਤਾਂ ਹੈਗਾ ਜੀ, ਲੱਗ ਜਾਂਦਾ ਟਾਈਮ ਲੱਗ ਜਾਂਦਾ।
ਕਰੋੜ ਦੇ ਲਗਭਗ ਪ੍ਰਪੋਜ਼ਲ ਹੈ। ਕੀ ਇੰਨਾ ਕੁ ਰਕਬੇ ਨੂੰ ਲਾਭ ਹੋਊ, ਕਿੰਨਾ ਕੁ ਕਿਸਾਨਾਂ ਨੂੰ?
ਇਹ ਜੀ ਅੰਦਾਜ਼ਨ ਪੰਜ ਸੌ ਏਕੜ ਨੂੰ ਮਤਲਬ ਕਲੀਅਰ ਜਿਹੜਾ ਤੀਹ ਪੈਂਤੀ ਸਾਲਾਂ ਬਾਅਦ ਜਿਹੜਾ ਪਾਣੀ ਹੈ ਉਹ ਮਿਲੂਗਾ ਇਹਦੇ ਨਾਲ। ਇਹ ਸੱਤ ਕਿਲੋਮੀਟਰ ਦੀ ਪਾਈਪ ਹੈ ਅੰਦਾਜ਼ਨ, ਅਤੇ ਇਹਦੇ ਨਾਲ ਇੱਕ ਮਤਲਬ ਜਿਹੜਾ ਹੈਗਾ ਪੈਂਤੀ ਸਾਲਾਂ ਤੋਂ ਜਿਹੜਾ ਪਾਣੀ ਰੁਕਿਆ ਹੋਇਆ ਸੀ, ਜਿਹੜਾ ਨਹਿਰੀ ਖਾਲ ਸੀ ਉਹ ਟੁੱਟ ਚੁੱਕਿਆ ਸੀ, ਉਹਨੂੰ ਅਸੀਂ ਪੁਨਰਜੀਵਿਤ ਕਰ ਰਹੇ ਹਾਂ ਇੱਕ ਤਰ੍ਹਾਂ। ਤਾਂ ਆਸ ਕਰਦੇ ਹਾਂ ਕਿ ਪ੍ਰੋਜੈਕਟ ਸਾਡਾ ਵਧੀਆ ਸਿਰੇ ਚੜ੍ਹੂਗਾ।
ਕਿੰਨਾ ਕੁ ਪਾਣੀ ਸਰਪਲਸ ਹੋਣ ਦੀ ਉਮੀਦ ਹੈ ਤੁਹਾਨੂੰ ਇਸ ਪਾਈਪਲਾਈਨ?
ਇਸ ਪਾਈਪਲਾਈਨ ਦੇ ਵਿੱਚ ਕਿਉਂਕਿ ਇਹ ਟੇਲ ਦਾ ਮੋਘਾ ਹੈ, ਚੌਦਾਂ ਤਿੰਨ ਸੌ ਟੇਲ ਹੈ ਜੀ ਮਾਈਨਰ ਪੰਜ ਬੁਢਲਾਡਾ ਦੀ, ਅਤੇ ਜੇ ਮਾੜਾ ਮੋਟਾ ਕੋਈ ਸਰਪਲਸ ਪਾਣੀ ਆਏਗਾ ਵੀ ਤਾਂ ਉਹ ਸਾਡੇ ਕੋਲ ਇੱਕ ਪਹਿਲਾਂ ਪੰਚਾਇਤੀ ਜ਼ਮੀਨ ਦੇ ਵਿੱਚ ਇੱਕ ਟੋਭਾ ਬਣਿਆ ਹੋਇਆ, ਇੱਕ ਛੋਟਾ ਟੋਭਾ ਹੈ, ਅਸੀਂ ਉਹਦੇ ਵਿੱਚ ਪਾਵਾਂਗੇ, ਜਿਹਦੇ ਵਿੱਚ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਗਰ ਵਾਟਰ ਵਰਕਸ ਲਗਾਉਣ ਦੀ ਲੋੜ ਏਰੀਆ ਨੂੰ ਪੈਂਦੀ ਹੈ ਤਾਂ ਉੱਥੋਂ ਬਣਾਇਆ ਜਾ ਸਕਦਾ। ਉਹਦੇ ਨਾਲ ਨਾ ਤਾਂ ਸਰਪਲਸ ਪਾਣੀ ਹੈ ਜਿਹੜਾ ਵੇਸਟ ਨਹੀਂ ਹੋਊਗਾ, ਨਾ ਹੀ ਉਹ ਕਿਸਾਨਾਂ ਦੀਆਂ ਫਸਲਾਂ ਨੂੰ ਨੁਕਸਾਨ ਕਰੂਗਾ, ਬਲਕਿ ਉੱਥੇ ਖੜ੍ਹਾ ਪਾਣੀ ਵਾਟਰ ਰੀਚਾਰਜ ਵੀ ਕਰੂਗਾ ਆਲੇ ਦੁਆਲੇ ਦੇ ਏਰੀਏ ਨੂੰ। ਸੋ ਅਸੀਂ ਨਾ ਸਿਰਫ ਜਿਹੜੇ ਮੋਟਰਾਂ ਦੇ ਪਾਣੀ ਹੈ ਉਹ ਕੱਢਣ ਤੋਂ ਬਚਾਉਣ ਲਈ ਅਸੀਂ ਕਨਾਲ ਵਾਟਰ ਸਪਲਾਈ ਕਰ ਰਹੇ ਹਾਂ, ਬਲਕਿ ਅਸੀਂ ਨਾਲ ਦੀ ਨਾਲ ਇਸੇ ਪ੍ਰੋਜੈਕਟ ਦੇ ਵਿੱਚ ਪਾਣੀ ਰੀਚਾਰਜ ਦਾ ਵੀ ਇੱਕ ਉਪਰਾਲਾ ਬਣਾ ਰਹੇ ਹਾਂ, ਜਿਹਨੂੰ ਕਿ ਅੱਗੇ ਜਾ ਕੇ ਅਸੀਂ ਵਾਟਰ ਵਰਕਸ ਵਿੱਚ ਵੀ ਤਬਦੀਲ ਕੀਤਾ ਜਾ ਸਕਦਾ।